ਅੱਜ ਜਿਹੜੀ ਆਰਤੀ ਅਜੂਨੀ ਨਾਲ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਵਿੱਚ ਮੀਟਿੰਗ ਹੋਈ ਵਿੱਚ ਅਫਸਰ ਸਹਿਬਾਨ ਵੀ ਸਨ ਇਹਦੇ ਵਿੱਚ ਕਾਫੀ ਸਮੇਂ ਤੋਂ ਉਹਨਾਂ ਦਾ ਕਈ ਕਈ ਮਾਮਲੇ ਲਟਕਦੇ ਆ ਰਹੇ ਸਨ ਉਹਨਾਂ ਦੇ ਖੁੱਲਕੇ ਵਿਚਾਰ ਹੋਈ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਉਹਨਾਂ ਨੂੰ ਪੂਰਾ ਨਿਸ਼ਵਾਸ ਦਿੱਤਾ ਵੱਡੀ ਜਿਹੜਾ ਡਿੱਕਾ ਸੀਗਾ ਜਿਹੜੀ 2.5% ਆੜਤ ਦਾ ਉਹਦੇ ਤੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਵੀ ਇਹ ਸੈਂਟਰ ਵੱਲੋਂ ਪਹਿਲਾਂ ਜਿਹੜੀ ਬਣਦੀ ਆ ਉਹਨਾਂ ਨੇ ਕਿਉਂ ਰੋਕੀ ਆ ਪਾਉ ਪਤਾ ਕਰਦੇ ਆ ਉਹਦੀ ਲੜਾਈ ਲੜਦੇ ਆ ਜੇ ਉਹਦੇ ਵਿੱਚ ਕੋਈ ਕਮੀ ਰਹੇਗੀ ਤਾਂ ਪੰਜਾਬ ਸਰਕਾਰ ਉਹਦੀ ਪਰਪਾਈ ਜਿਹੜੀ ਇਸ ਸੀਜ਼ਨ ਦੇ ਨਾਲ ਹੀ ਕਰ ਦੇਉਂ। ਉਹਨਾਂ ਦੇ ਪ੍ਰਧਾਨ ਵੀ ਜੇ ਕਾਲੜਾ ਜੀ ਤੇ ਸਾਰੇ ਜਿਹੜੇ ਅਹੁਦੇਦਾਰ ਸਾਬਰ ਸੰਨ ਜ਼ਿਲ੍ਹਿਆਂ ਦੇ ਵੀ ਕੁਝ ਪ੍ਰਧਾਨ ਸਨ ਉਹਨਾਂ ਨੇ ਅੱਜ ਤੋਂ ਜਿਹੜੀ ਹਰ ਤਾਲ ਖਤਮ ਕਰ ਦਿੱਤੀ ਹੈ। ਅਗਰ ਗੁੱਡੀਆਂ ਸਾਹਿਬ ਕੇਂਦਰ ਨਹੀਂ ਦਿੰਦਾ 2.5% ਤਾਂ ਪੰਜਾਬ ਸਰਕਾਰ ਦਾ ਉਹਦੀ ਪਰਪਾਈ ਪੰਜਾਬ ਸਰਕਾਰ ਕਰੋ ਕਮੀ ਰਹੂਗੀ। ਕਿਸੇ ਵੀ ਕਿਸਾਨ ਵੀ ਜਿਹੜੇ ਨੇ ਕਿਤਨੇ ਕਿਤਨੇ ਮੀਟਿੰਗ ਲਈ ਹੱਲੇ ਵੀ ਆ ਕੇ ਕਿਸੇ ਵੀ ਕਿਸਾਨ ਵੀ ਆ ਗਏ ਆਰਟੀ ਵੀ ਆ ਗਏ ਪ੍ਰਸ਼ਾਸਨ ਦਾ ਵੀ ਮੁਲਾਕਾਤ ਇਕੱਠਾ ਸਭ ਸਾਰੇ ਇਹ ਕਹਿ ਰਹੇ ਕਿ ਝੋਨੇ ਦੀ ਖਰੀਦ ਨੂੰ ਕਿ ਸਾਰੇ ਜਿਹੜੇ ਇਕੱਠੇ ਹੋ ਗਏ ਕੋਈ ਆ ਗਏ ਸਾਰੇ ਮਸਲੇ ਅੱਜ ਹੱਲ ਹੋ ਗਏ ਕਿਸਮ ਡੀਏਪੀ ਦੀ ਵੀ ਜ਼ਿਕਰ ਕਰਾਇਆ ਗਿਆ ਕਿ ਡੀਏਪੀ ਜੀ ਵੀ ਘਾਟ ਹੈ ਕਿਉਂਕਿ ਕਟਾਈ ਤੋਂ ਬਾਅਦ ਨਾਲ ਹੀ ਕਣਕ ਦੀ ਬਜਾਈ ਮੈਂ ਤਾਂ ਇਸ ਗੱਲ ਦਾ ਮੈਂ ਪਹਿਲਾਂ ਵੀ ਵਿਸ਼ਵਾਸ ਦਿੱਤਾ ਕਿਉਂ ਇਸ ਗੱਲ ਨੂੰ ਕੀਤਾ ਜਾਂਦਾ ਸਾਡੇ ਕੋਲੇ ਡੀਏਪੀ ਪੂਰੀ ਹੈ ਤੇ ਪੂਰੀ ਪ੍ਰਦਾਨ ਕਰਾਂ ਅੱਜ ਜਿਹੜੀ ਆਰਟੀਆ ਜੂਨੀਅਰ ਨਾਲ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਵਿੱਚ ਮੀਟਿੰਗ ਹੋਈ ਵਿੱਚ ਅਫਸਰ ਸਹਿਬਾਨ ਵੀ ਉਹਦੇ ਵਿੱਚ ਕਾਫੀ ਸਮੇਂ ਤੋਂ ਉਹਨਾਂ ਦਾ ਕਈ ਕਈ ਮਾਮਲੇ ਲਟਕਦੇ ਆ ਰਹੇ ਸਨ ਉਹਨਾਂ ਦੀ ਖੁੱਲ ਕੇ ਵਿਚਾਰ ਹੋਈ ਸਰਕਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਉਹਨਾਂ ਨੂੰ ਨਿਵਾਸ ਦਿੱਤਾ ਵੱਡੀ ਜਿਹੜਾ ਡਿੱਕਾ ਸੀਗਾ ਜਿਹੜੀ 2.5% ਆੜਤ ਦਾ ਉਹਦੇ ਤੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਵੀ ਇਹ ਸੈਂਟਰ ਵੱਲੋਂ ਪਹਿਲਾਂ ਜਿਹੜੀ ਬਣਦੀ ਆ ਉਹਨਾਂ ਨੇ ਕਿਉਂ ਰੋਕੀ ਆ ਪਾਉ ਪਤਾ ਕਰਦੇ ਆ ਉਹਦੀ ਲੜਾਈ ਲੜਦੇ ਆ ਜੇ ਉਹਦੇ ਵਿੱਚ ਕੋਈ ਕਮੀ ਰਹਗੀ ਤਾਂ ਪੰਜਾਬ ਸਰਕਾਰ ਉਹਦੀ ਪਰਪਾਈ ਜਿਹੜੀ ਇਸ ਸੀਜ਼ਨ ਦੇ ਨਾਲ ਹੀ ਕਰ ਦੇਉਂ। ਉਹਨਾਂ ਦੇ ਪ੍ਰਧਾਨ ਵਿਜੇ ਕਾਲੜਾ ਜੀ ਤੇ ਸਾਰੇ ਜਿਹੜੇ ਅਹੁਦੇਦਾਰ ਸਾਬਰ ਸੰਨ ਜ਼ਿਲ੍ਹਿਆਂ ਦੇ ਵੀ ਕੁਝ ਪ੍ਰਦਾਨ ਸਨ ਉਹਨਾਂ ਨੇ ਅੱਜ ਤੋਂ ਜਿਹੜੀ ਹਰਤਾਰ ਖਤਮ ਕਰ ਦਿੱਤੀ ਹੈ। ਅਗਰ ਖੁੱਡੀਆਂ ਸਭ ਕੇਂਦਰ ਨਹੀਂ ਦਿੰਦਾ 2.5% ਤਾਂ ਪੰਜਾਬ ਸਰਕਾਰ ਦਾ ਉਹਦੀ ਪਰਪਾਈ ਪੰਜਾਬ ਸਰਕਾਰ ਕੋਲ ਕਮੀ ਰਹੂਗੀ ਜੇ। ਹੂੰ। ਕੁਝ ਨੇ ਵੀ ਆਸਾਨ ਵੀ ਜਿਹੜੇ ਨੇ ਕਿਤਨੇ ਕਿਤੇ ਮੀਟਿੰਗ ਲਈ ਹੱਲੇ ਵੀ ਡੀ ਕਰ ਰਹੇ ਕਿਸੇਰੇ ਕਿਸਾਨ ਵੀ ਆ ਗਏ ਆਰਟੀ ਵੀ ਆ ਗਏ ਪ੍ਰਸ਼ਾਸਨ ਦਾ ਵੀ ਮੁਲਾਕਾ ਇਕੱਠਾ ਸਭ ਸਰ ਇਹ ਕਹਿ ਰਹੀ ਕਿ ਝੋਨੇ ਦੀ ਖਰੀਦ ਲਈ ਸਾਰੇ ਜਿਹੜੇ ਇਕੱਠੇ ਹੋ ਗਏ ਇੱਕ ਵਾਰੀ ਆ ਗਏ ਸਾਰੇ ਮਸਲੇ ਅੱਜ ਹੱਲ ਹੋ ਗਏ ਇਹ ਸਭ ਡੀਏਪੀ ਦੀ ਵੀ ਜ਼ਿਕਰ ਕਰਾਇਆ ਗਿਆ ਕਿ ਡੀਏਪੀ ਦੀ ਵੀ ਘਾਟ ਹੈ ਕਿਉਂਕਿ ਕਟਾਈ ਤੋਂ ਬਾਅਦ ਨਾਲ ਹੀ ਕਣਕ ਦੀ ਬੁਝਾਈ ਮੈਂ ਤਾਂ ਇਸ ਗੱਲ ਦਾ ਮੈਂ ਪਹਿਲਾਂ ਵੀ ਵਿਸ਼ਵਾਸ ਦਿੱਤਾ ਕਿਉਂ ਇਸ ਗੱਲ ਨੂੰ ਕੀਤਾ ਜਾਂਦਾ ਸਾਡੇ ਕੋਲੇ ਡੀਏਪੀ ਪੂਰੀ ਹੈ ਤੇ ਪੂਰੀ ਪ੍ਰਦਾਨ ਕਰਾਂਗੇ